ਅਕਸਰ ਆਪਾਂ ਇੱਕ ਕਹਾਵਤ ਸੁਣਦੇ ਹਾਂ, ਲੋਕ ਕਹਿੰਦੇ ਨੇ ਵੀ ਡੁੱਬਦੇ ਨੂੰ ਤਿਣਕੇ ਦਾ ਸਹਾਰਾ। ਹਰੇਕ ਇਨਸਾਨ ਨਾ ਦੂਸਰੇ ਨੂੰ ਦੂਸਰੇ ਦੇਖ ਕੇ ਜਰਦਾ ਨਹੀਂ ਤੇ ਅਗਲਾ ਕਹਿੰਦਾ ਵੀ ਇਹ ਬੰਦਾ ਇਨਸਾਨ ਆ ਜਿਹੜਾ ਇਹ ਮਰ ਜੇ ਕਦੋਂ ਮਰ ਜੇ। ਵੀ ਅਕਸਰ ਆਪਾਂ ਕਹਿ ਵੀ ਦਿੰਦੇ ਹਾਂ, ਤੇਰੇ ਲੜ ਜੇ ਸੱਪ। ਅੱਜ ਉਸ ਇਨਸਾਨ ਨੂੰ ਆਪਾਂ ਤੁਹਾਨੂੰ ਮਿਲਾਉਣ ਲੱਗੇ ਹਾਂ ਜਿਹਨੇ ਕਿ ਹਜ਼ਾਰਾਂ ਲੋਕਾਂ ਨੂੰ ਨਵੀਂ ਜ਼ਿੰਦਗੀ ਬਖਸ਼ੀ ਹੈ ਕਿ ਹਜ਼ਾਰਾਂ ਲੋਕਾਂ ਦੀ ਜਾਨ ਬਚਾਈ ਹੈ। ਅੱਜ ਅਸੀਂ ਪਿੰਡ ਬਡਰੁੱਖਾਂ ਪਹੁੰਚੇ ਹਾਂ। ਬਡਰੁੱਖਾਂ ਸਵਰਗੀ ਵੈਦ ਮਹਿੰਦਰ ਸਿੰਘ ਜੀ, ਉਹਨਾਂ ਦੇ ਸੁਪੁੱਤਰ ਸਰਦਾਰ ਮੁੱਖ ਸੇਵਾਦਾਰ ਨੇ ਵੈਦ ਸਿਆਮ ਸਿੰਘ ਜੀ, ਜਿਨ੍ਹਾਂ ਨੇ ਕਿ ਹਜ਼ਾਰਾਂ ਹੀ ਨਹੀਂ ਲੱਖਾਂ ਲੋਕਾਂ ਦੀ ਸੱਪ ਦੇ ਡੰਗੇ ਦੀ ਇਲਾਜ ਕਰਕੇ ਜਾਨ ਬਚਾਈ ਹੈ। ਤੁਹਾਨੂੰ ਅੱਜ ਉਹਨਾਂ ਦੇ ਨਾਲ ਮਿਲਵਾਵਾਂਗੇ, ਉਹਨਾਂ ਤੋਂ ਪੁੱਛਾਂਗੇ ਵੀ ਤੁਹਾਨੂੰ ਜੇਕਰ ਸੱਪ ਲੜ ਜੇ ਤਾਂ ਤੁਹਾਨੂੰ ਕਿਹੜੀਆਂ ਕਿਹੜੀਆਂ ਜਿਹੜੀਆਂ ਸਾਵਧਾਨੀਆਂ ਨੇ ਉਹਨਾਂ ਦੇ ਸਾਵਧਾਨੀ ਰੱਖਣੇ ਚਾਹੀਦੇ ਨੇ, ਕੀ ਕੀ ਵਰਤਣਾ ਚਾਹੀਦਾ, ਕਿਵੇਂ ਕਿਵੇਂ ਤੁਸੀਂ ਇਲਾਜ ਕਰਵਾਉਣ ਵਾਸਤੇ ਸਾਡੇ ਕੋਲੇ ਪਹੁੰਚਣਾ। ਸਭ ਤੋਂ ਪਹਿਲਾਂ ਜੇ ਸੱਪ ਲੜ ਜੇ ਤੁਸੀਂ ਕੀ ਕੰਮ ਕਰਨਾ, ਇਹ ਸਾਰਾ ਕੁਝ ਅੱਜ ਆਪਾਂ ਵੈਦ ਸਿਆਮ ਸਿੰਘ ਜੀ ਤੋਂ ਪੁੱਛਾਂਗੇ, ਉਹਨਾਂ ਨਾਲ ਗੱਲਬਾਤ ਵੀ ਕਰਵਾਵਾਂਗੇ। ਇੱਥੇ ਜਿਹੜੇ ਇਹਨਾਂ ਕੋਲੇ ਵੀਰ ਜੀ ਇੱਕ ਮਰੀਜ਼ ਵੀ ਆਏ ਨੇ, ਹੁਣੇ ਹੁਣੇ ਲੈ ਕੇ ਆਏ ਨੇ, ਤਕਰੀਬਨ ਉਹਦੇ 1 ਘੰਟਾ ਪਹਿਲਾਂ ਸੱਪ ਲੜਿਆ ਗਾ, ਉਹਦਾ ਵੀ ਬਾਬਾ ਜੀ ਨੇ ਵੈਦ ਜੀ ਨੇ ਇਲਾਜ ਕੀਤਾ, ਉਹਨਾਂ ਦੇ ਨਾਲ ਵੀ ਗੱਲ ਕਰਵਾਵਾਂਗੇ। ਉਹਨਾਂ ਦੇ ਨਾਲ ਇੱਕ ਹੋਰ ਵੀਰ ਜੀ ਵੀ ਨੇ ਜਿਨ੍ਹਾਂ ਦੇ 2 ਦਿਨ ਪਹਿਲਾਂ ਸੱਪ ਲੜਿਆ ਸੀ, ਉਹ ਵੀ ਉਹਦੇ ਨਾਲ ਮਰੀਜ਼ ਨੂੰ ਲੈ ਕੇ ਆਏ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। ਵੀਡੀਓ ਦੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਵੀਰ ਦਾ, ਭਰਾ ਦਾ ਜਿਹਦੇ ਸੱਪ ਲੜਿਆ ਹੁੰਦਾ ਉਹਦਾ ਫਾਇਦਾ ਹੋ ਜੇ, ਤਾਂ ਜੋ ਮੌਕੇ ਸਿਰ ਉਹਨੂੰ ਵੈਦ ਜੀਆਂ ਕੋਲ ਲੈ ਕੇ ਉਹਦੀ ਜਾਨ ਬਚਾਈ ਜਾ ਸਕੇ। ਜਿਹੜਾ ਬਡਰੁੱਖਾਂ ਪਿੰਡ ਆ, ਇਹ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਪਿੰਡ ਹੈ। ਇਹ ਸੰਗਰੂਰ ਤੋਂ ਬਰਨਾਲੇ ਦੇ ਵਿਚਕਾਰ ਪੈਂਦਾ ਪਿੰਡ ਬਡਰੁੱਖਾਂ, ਮੇਨ ਰੋਡ ਦੇ ਉੱਪਰ ਪੈਂਦਾ। ਸਾਡੇ ਨਾਲ ਇਸ ਟਾਈਮ ਵੈਦ ਸਿਆਮ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਸਭ ਤੋਂ ਪਹਿਲਾਂ ਜਦੋਂ ਸੱਪ ਲੜ ਜਾਂਦਾ ਵੀ ਬੰਦੇ ਨੂੰ ਕਿਹੜਾ ਕਿਹੜਾ ਟ੍ਰੀਟਮੈਂਟ ਦੇਣਾ ਪੈਂਦਾ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜਦੋਂ ਮੰਨ ਲਓ ਵੀ ਆਪਣੇ ਖੇਤ ਦੇ ਵਿੱਚ ਕੰਮ ਕਰਦੇ ਕਿਸੇ ਵੀ ਇਨਸਾਨ ਦੇ, ਕਿਸਾਨ ਦੇ ਸੱਪ ਲੜ ਗਿਆ ਜੀ, ਸਭ ਤੋਂ ਪਹਿਲਾਂ ਉਹਨੂੰ ਕੀ ਕਰਨਾ ਚਾਹੀਦਾ ਜੀ?
ਸਤਿ ਸ੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਉਹਦੇ ਬੰਨ੍ਹ ਮਾਰ ਲਓ।
ਠੀਕ ਹੈ ਜੀ।
ਜਿਵੇਂ ਆਪਣੇ ਅੰਗ 'ਤੇ ਲੜ ਗਿਆ, ਬਾਂਹ 'ਤੇ ਲੜ ਗਿਆ, ਲੱਤ 'ਤੇ ਲੜ ਗਿਆ, ਉਹਦੇ ਬੰਨ੍ਹ ਮਾਰੋ ਦੋ ਤਿੰਨ।
ਹਾਂਜੀ, ਠੀਕ ਹੈ ਜੀ।
ਵਧੀਆ ਬੰਨ੍ਹ ਮਾਰ ਲਓ, ਖੂਨ ਦਾ ਦੌਰਾ ਜਿਹਾ ਰੋਕ ਲਿਓ।
ਠੀਕ ਹੈ ਜੀ।
ਤੇ ਫਿਰ ਉਦੋਂ ਬਾਅਦ ਮੈਂ ਜਾਣੀ ਆਪਾਂ ਛੇਤੀ ਕਰ ਸਕਦੇ ਹਾਂ ਵੀ ਜਿੰਨਾ ਵੀ ਛੇਤੀ ਜਾ ਕੇ ਦਵਾਈ ਲਵਾ ਲਈਏ, ਉਨੀ ਛੇਤੀ ਇਹਦਾ ਇਲਾਜ ਹੋ ਜਾਂਦਾ ਹੈ।
ਮੰਨ ਲਓ ਜੀ ਵੀ ਆਪਣੇ ਪੈਰ ਤੇ ਲੜ ਗਏ ਜੀ।
ਹਾਂਜੀ।
ਇੱਕ ਇੱਥੇ ਬੰਨ੍ਹ ਮਾਰ ਦਿਓ, ਇੱਕ ਅੱਗੇ, ਤਿੰਨ ਬੰਨ੍ਹ ਮਾਰ ਦਿਓ ਜੀ, ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਜੀ।
ਗੋਡੇ ਤੋਂ ਥੱਲੇ ਥੱਲੇ ਤਿੰਨ ਬੰਨ੍ਹ ਮਾਰ ਲਓ ਜੇ ਪੈਰ ਤੇ ਲੜਿਆ। ਜੇ ਆਪਣੀ ਪਿੰਜਣੀ ਤੇ ਲੜਿਆ ਤਾਂ ਗਾਹਾਂ ਪੱਟ ਤੇ ਦੋ ਬੰਨ੍ਹ ਮਾਰ ਲਓ।
ਠੀਕ ਹੈ ਜੀ। ਮੰਨ ਲਓ ਜੇ ਬਾਂਹ ਤੇ ਲੜ ਗਏ ਤਾਂ ਅੱਗੇ ਬੰਨ੍ਹ।
ਤਾਂ ਅੱਗੇ ਬੰਨ੍ਹ ਮਾਰ ਲਓ। ਇਹ ਪਹਿਲੇ ਹੀ ਬੰਨ੍ਹ ਐਂ ਨਾ ਹੋਵੇ ਵੀ ਆਪਾਂ ਨੇ ਇੱਕ ਪਹਿਲੇ ਹੀ ਡੌਲੇ ਤੇ ਲਾਤਾ ਵੀ ਸਾਰੀ ਬਾਂਹ ਵਿਹਲੀ ਰਹਿ ਗਈ, ਫਿਰ ਉਹ ਡੌਲੇ ਵਾਲਾ ਬੰਨ੍ਹ ਔਖਾ ਕਰਦਾ ਉਹਦਾ।
ਪਹਿਲਾਂ ਆਪਾਂ ਉੱਥੇ ਬੰਨ੍ਹ ਮਾਰਨਾ ਵੀ ਨੇੜੇ ਜਿੱਥੇ ਲੜਿਆ ਸੱਪ।
ਹਾਂ, ਨੇੜੇ।
ਵੀ ਜ਼ਹਿਰ ਜਿਹੜੀ ਆਪਣੇ ਅੱਗੇ ਨਾ ਜਾਵੇ।
ਬਸ ਚਾਰ ਉਂਗਲਾਂ ਦੇ ਫਰਕ ਨਾਲ ਮਾਰ ਲਓ।
ਠੀਕ ਹੈ, ਉਦੋਂ ਬਾਅਦ ਜਿੰਨੇ ਮਰਜ਼ੀ ਮਾਰ ਦਈਏ ਆਪਾਂ, ਚਾਹੇ ਤਿੰਨ ਤੋਂ ਚਾਰ ਪੰਜ ਵੀ ਮਾਰ ਸਕਦੇ ਹਾਂ ਜੀ।
ਹਾਂ ਹਾਂ।
ਠੀਕ ਹੈ ਜੀ। ਉਦੋਂ ਬਾਅਦ ਐਂ ਹੁੰਦਾ ਜੀ, ਸੱਪ ਕਈ ਕਿਸਮ ਦੇ ਹੁੰਦੇ ਨੇ ਵੀ ਕੋਈ ਵੱਧ ਜ਼ਹਿਰੀਲਾ ਹੁੰਦਾ, ਜਿਵੇਂ ਕਹਿੰਦੇ ਕੋਬਰਾ ਸੱਪ ਕਹਿੰਦੇ ਸਭ ਤੋਂ ਵੱਧ ਜ਼ਹਿਰੀਲਾ।
ਕੋਬਰਾ ਸਾਰਿਆਂ ਤੋਂ ਤੇਜ਼।
ਵੀ ਉਹਦਾ ਜਿਹੜਾ ਡਾਂਗਾ ਮਾਰਿਆ ਵੀ ਕਿੰਨਾ ਚਿਰ ਬਚਦਾ ਬੰਦਾ?
ਦੇਖੋ, ਕੋਬਰੇ ਦੇ ਤਿੰਨ ਚਾਰ ਚਾਂਸ ਨੇਗੇ। ਜੇ ਤਾਂ ਉਹ ਆਪਣੀ ਆਹ ਮਛਲੀ ਫੜ ਲੇ ਇੱਥੋਂ।
ਅੱਛਾ ਜੀ।
ਫਿਰ ਤਾਂ ਬੰਦੇ ਦੀ ਕੋਈ ਬਚਤ ਨਹੀਂ ਹੈਗੀ।
ਠੀਕ ਹੈ ਜੀ।
ਆਪਣੀ ਆਹ ਸ਼ਕੜੰਜ ਵਾਲੀ ਨਾੜ ਫੜ ਲਿਓ।
ਠੀਕ ਹੈ, ਪਿਛਲੀ ਹੈ ਜੀ।
ਹਾਂ।
ਠੀਕ ਹੈ ਜੀ।
ਜੇ ਤਾਂ ਦੋਨਾਂ ਜਗ੍ਹਾ ਤੇ ਇਹਨਾਂ ਦੇ ਵੱਢ ਗਿਆ ਦੰਦੀ, ਫਿਰ ਤਾਂ ਉਹਦਾ ਕੋਈ ਹੱਲ ਨਹੀਂ।
ਹਾਂਜੀ, ਠੀਕ ਹੈ ਜੀ।
ਬਾਕੀ ਊਂ ਹੋਰ ਕਿਤੇ ਜਗ੍ਹਾ 'ਤੇ ਵੱਢੀ ਹੋਈ ਆ, ਕੋਈ ਉਂਗਲੀ ਫੜ ਲਈ ਕੁਛ ਵੀ, ਉਹਦਾ ਹੱਲ ਹੋ ਜਾਂਦਾ।
ਇਹਦਾ ਕੀ ਮਤਲਬ ਵੀ ਇੱਥੇ ਛੇਤੀ ਜ਼ਹਿਰ ਚੜ੍ਹਦੀ?
ਬਾਕੀ ਇੱਥੋਂ ਪਤਾ ਨਹੀਂ ਕੋਈ ਆਪਣੇ ਸਰੀਰ ਦੇ ਵਿੱਚ ਕੋਈ ਕਨੈਕਸ਼ਨ ਮਿਲਦੇ ਨੇ ਨਾੜਾਂ ਨੂੜਾਂ ਦੇ, ਸੱਟ ਲੱਗ ਜੇ ਉਰੇ ਜਾਂ ਐਂ ਘੁੱਟ ਜੇ ਲੈਂਦੇ ਨੇ ਬਹੁਤੇ ਲੋਕ, ਸੁੰਨ ਕਰ ਦਿੰਦੇ ਨੇ ਸਾਰੇ ਸਰੀਰ ਨੂੰ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਇੱਥੇ ਆਪਣੇ ਕੋਈ ਤੁਰੇ ਜਾਂਦੇ ਨੇ, ਡੰਡਾ ਵੱਜੇ ਕਿਸੇ ਲੋਟ, ਕੋਈ ਕਰਚਾ ਵੱਜੇ, ਦੇਖੋ ਸਾਰੇ ਸਰੀਰ ਨੂੰ ਝੂਟਾ ਪੈ ਜਾਂਦਾ ਵੀ ਕੋਈ ਇੱਥੇ ਕਨੈਕਸ਼ਨ ਇਸ ਤਰ੍ਹਾਂ ਪੈਂਦਾ।
ਹਾਂਜੀ, ਝੂਟਾ ਪੈਂਦਾ। ਹਾਂਜੀ। ਜਿਵੇਂ ਕੋਈ ਸੱਪ ਲੜਿਆ ਵਾਲਾ ਮਰੀਜ਼ ਆ ਗਿਆ ਜੀ, ਉਹਨੂੰ ਤੁਹਾਡੇ ਕੋਲ ਜਿਹੜੀ ਦਵਾਈਆਂ ਬੂਟੇ ਨੇ, ਉਹ ਜਿਹੜੀਆਂ ਤੁਸੀਂ ਆਪ ਤਿਆਰ ਕਰਦੇ ਹੋ ਜੀ?
ਹਾਂ, ਹਾਂ, ਆਪ ਤਿਆਰ ਕਰਦੇ ਹਾਂ ਸਾਰੀਆਂ ਸਾਰੀਆਂ ਆਪ ਤਿਆਰ।
ਸਾਰੀ ਟੋਟਲੀ ਹੈ ਨਾ? ਅਤੇ ਉਹ ਖਾਣ ਵਾਸਤੇ ਜਾਂ ਦਿੰਦੇ ਜਾਂ ਆਪਣੇ ਲਾਉਣ ਵਾਸਤੇ ਜੀ?
ਪਹਿਲੇ ਪਹਿਲੇ ਨੰਬਰ 'ਤੇ ਤਾਂ ਉਹਦੇ ਪੱਸ ਲਾ ਕੇ ਲਾਉਂਦੇ ਹਾਂ ਦਵਾਈ।
ਠੀਕ ਹੈ ਜੀ।
ਉਹਨੂੰ ਪੁੱਛਦੇ ਹਾਂ ਵੀ ਕੋਈ ਘਬਰਾਹਟ ਘਬਰੂਟ ਹੈ ਜਾਂ ਕਿਸੇ ਲੋਟ। ਜੇ ਤਾਂ ਬੰਦਾ ਕਹੇ ਮੈਨੂੰ ਘਬਰਾਹਟ ਤਾਂ ਹੈ ਨਹੀਂ, ਫਿਰ ਤਾਂ ਉਹ ਪੱਸ ਲਾ ਕੇ ਦਵਾਈ ਲਾਈ ਜਾਂਦੇ ਅਸੀਂ।
ਹਾਂਜੀ। ਅੱਛਾ ਜੀ।
ਉਹ ਦੋ ਤਿੰਨ ਵਾਰ ਲਾ ਕੇ ਜਾਣੀ ਉਹ ਜ਼ਹਿਰ ਦੇ ਉੱਥੇ ਕੀਟਾਣੂ ਨੇ ਜਿਹੜੇ ਖਤਮ ਹੋ ਜਾਂਦੇ ਨੇ, ਚੱਲ ਬੰਦਾ ਠੀਕ ਰਹਿੰਦਾ।
ਠੀਕ ਹੈ ਜੀ। ਜੇ ਮੰਨ ਲਓ ਵੀ ਬੰਦੇ ਨੂੰ ਘਬਰਾਹਟ ਹੁੰਦੀ ਹੈ, ਉਹਨੂੰ ਪੀਣ ਪੀਣ ਵਾਸਤੇ?
ਜੇ ਘਬਰਾਹਟ ਹੋ ਜੇ ਉਹਨੂੰ ਫਿਰ ਅਸੀਂ ਉਲਟੀਆਂ ਦਿੰਦੇ ਹਾਂ, ਸਾਡੇ ਲਈ ਉਲਟੀ ਵਾਲੀ ਦਵਾਈ ਹੈਗੀ।
ਠੀਕ ਹੈ ਜੀ।
ਇਹ ਆਹ ਇਸ ਦੇ ਵਿੱਚ, ਆਹ ਡੱਬੀ ਦੇ ਵਿੱਚ ਉਲਟੀ ਵਾਲੀ ਦਵਾਈ ਹੈ ਵੀ ਇਹ ਇੱਕ ਚਮਚਾ ਭਰ ਕੇ ਪਾਣੀ ਦੇ ਵਿੱਚ ਘੋਲ ਕੇ ਦੇ ਦਿੰਦੇ ਹਾਂ।
ਠੀਕ ਹੈ ਜੀ।
ਇਹ ਬੰਦੇ ਨੂੰ ਪੀਂਦੇ ਪੀਂਦੇ ਬਾਹਰ ਮਾਰਦੇ ਆ ਪਾਣੀ ਕੱਢ ਕੇ,
ਠੀਕ ਹੈ। ਜਿਹੜਾ ਆਪਣੇ ਸਰੀਰ ਦੇ ਵਿੱਚ ਜ਼ਹਿਰ ਹੁੰਦੀ ਹੈ, ਉਹ ਸਾਰੀ ਬਾਹਰ ਨਿਕਲ ਜਾਂਦੀ ਹੈ। ਜਿਵੇਂ ਮੈਂ ਹੁਣ ਉਹ ਬਾਈ ਕੋਲੇ ਖੜਾ ਸੀਗਾ, ਉਹਨੇ ਜਦੋਂ ਉਲਟੀ ਕੀਤੀ, ਮੈਨੂੰ ਵੀ ਐਂ ਲੱਗਿਆ ਵੀ ਜਿਵੇਂ ਮੈਨੂੰ ਵੀ ਕੁਛ ਚੜ੍ਹਦਾ ਹੁੰਦਾ ਜੀ।
ਬਾਹਰ ਮਾਰਦੇ ਕੱਢ। ਹਾਂ ਹਾਂ, ਨਹੀਂ ਜ਼ਹਿਰ ਤਾਂ ਫਿਰ ਜ਼ਹਿਰ ਹੀ ਹੁੰਦੀ ਹੈਗੀ ਵੀ ਜਾਣੀ ਇਹ ਬਾਹਰ ਮਾਰਦੀ ਹੈ ਕੱਢ ਕੇ, ਬਾਕੀ ਇਹ ਜਿੰਨੀ ਕੁ ਅੰਦਰ ਰਹਿੰਦੀ ਹੈ ਉਹਨੂੰ ਅੰਦਰ ਖਤਮ ਕਰ ਲੈਂਦੀ ਹੈ, ਜਾਣੀ ਉਹਦੀ ਪਾਵਰ ਘਟਾ ਦਿੰਦੀ ਹੈ।
ਹਾਂਜੀ। ਠੀਕ ਹੈ ਜੀ।
ਹਾਂ
ਕਿ ਵੀ ਇਹ ਮਰੀਜ਼ ਆਇਆ ਫਤਿਹਗੜ੍ਹ ਗੰਢੂਆਂ ਤੋਂ ਤੁਹਾਡੇ ਕੋਲੇ, ਮਰੀਜ਼ ਨੂੰ ਲੈ ਕੇ ਆਏ ਨੇ ਗੱਡੀ ਦੇ ਵਿੱਚ ਸਿੱਟ ਕੇ ਵੀ ਉਹਦੇ ਤੁਸੀਂ ਪੱਸ ਵਗੈਰਾ ਲਾਏ ਨੇ, ਦਵਾਈ ਵਗੈਰਾ ਲਾਈ ਹੈ ਅਤੇ ਉਹਨੂੰ ਉਲਟੀਆਂ ਦੀ ਦਵਾਈ ਦਿੱਤੀ ਹੈ।
ਹਾਂ, ਹੂੰ,
ਮੰਨ ਲਓ ਵੀ ਮਰੀਜ਼ ਇਹ ਠੀਕ ਹੋ ਗਿਆ, ਉਸ ਤੋਂ ਬਾਅਦ ਇਹਨੂੰ ਕਿੰਨੇ ਦਿਨਾਂ ਬਾਅਦ ਤੁਹਾਡੇ ਕੋਲੇ ਆਉਣਾ ਪਊਗਾ ਹੋਰ?
ਹਾਂ ਹਾਂ, ਠੀਕ ਹੋ ਗਿਆ। ਨਹੀਂ ਫਿਰ ਤਾਂ ਕੋਈ ਲੋੜ ਆਉਣ ਦੀ, ਫਿਰ ਤਾਂ ਉਹ ਰਾਜੀ ਹੈ।
ਅੱਛਾ, ਫੇਰ ਨਹੀਂ ਲੋੜ ਜੀ। ਵੀ ਅੱਜ ਇਹਨੂੰ ਇੱਕ ਵਾਰੀ ਚਾਹੇ 2 ਘੰਟੇ ਲੱਗਣ, ਕਿੰਨਾ ਟਾਈਮ ਲੱਗ ਜਾਂਦਾ ਜੀ ਠੀਕ ਹੋਣ ਨੂੰ ਬੰਦੇ ਨੂੰ?
ਦੇਖੋ ਜਦੋਂ ਬੰਦਾ ਸਾਡੇ ਲਵੇ ਆ ਗਿਆ, ਸਾਡੇ ਲਵੇ ਤਾਂ ਅੱਧੇ ਘੰਟੇ ਤੋਂ ਘੰਟਾ, ਡੇਢ ਘੰਟਾ, 2 ਘੰਟੇ, ਬਸ ਇੰਨੇ ਕੁ ਟਾਈਮ ਦੇ ਵਿੱਚ ਬੰਦਾ ਤੰਦਰੁਸਤ ਵਗ ਜਾਂਦਾ।
ਠੀਕ ਹੋ ਜਾਂਦਾ ਜੀ।
ਜੇ ਕਿਸੇ ਬੰਦੇ ਦਾ ਜਾਣੀ ਗਲਾ ਰੁਕ ਕੇ ਆ ਜੇ ਵੀ ਗਲਾ ਰੁਕਿਆ ਹੋਇਆ, ਉਹਦੀ ਜ਼ਬਾਨ ਤੋਂ ਤਤਲਾਵੇ ਅਤੇ ਬਾਕੀ ਅੱਖਾਂ 'ਚ ਕਹੇ ਵੀ ਮੈਨੂੰ ਦੋ ਦੋ ਦਿਸਣ ਲੱਗ ਗਏ, ਫਿਰ ਉਹਦੇ ਵਾਸਤੇ ਅਸੀਂ ਹੱਥ ਖੜ੍ਹੇ ਕਰ ਲੈਂਦੇ ਵੀ ਬਈ ਇਹ ਸਾਤੋਂ ਨਹੀਂ ਸਾਂਭਦਾ, ਇਹਨੂੰ ਕਿਸੇ ਪਾਸੇ ਲੈ ਜਾਓ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਨਹੀਂ, ਉਹ ਫਿਰ ਡਾਕਟਰੀ ਸਹੂਲਤ ਦੇਣੀ ਪੈਂਦੀ ਹੈ ਇਹਨੂੰ ਕੋਈ?
ਉਹ ਡਾਕਟਰ ਦੀ ਸਹਾਇਤਾ ਨਾਲ ਵੀ ਜਾਣੀ ਠੀਕ ਹੋ ਜਾਂਦਾ।
ਠੀਕ ਹੈ ਜੀ। ਜਿਵੇਂ ਹੁਣ ਸੱਪ ਹੁੰਦੇ ਨੇ ਜੀ, ਅੱਡ ਅੱਡ ਵਰਾਇਟੀਆਂ ਹੁੰਦੀਆਂ ਨੇ ਸੱਪਾਂ ਦੀਆਂ, ਹੈ ਨਾ ਜੀ? ਕਈ ਵਾਰੀ ਕਿਸੇ ਬੰਦੇ 'ਤੇ ਸੱਪ ਲੜ ਜਾਂਦਾ ਵੀ ਆਪਾਂ ਨੂੰ ਡਰ ਜਾਂਦਾ ਬੰਦਾ, ਉਹ ਦਹਿਲ ਜਾਂਦਾ ਹੈ ਨਾ।
ਹੂੰ ਹੂੰ, ਹਾਂ
ਸੱਪ ਦੇ ਵਿੱਚ ਉਨੀ ਜ਼ਹਿਰ ਨਹੀਂ ਹੁੰਦੀ, ਹੈ ਨਾ ਜੀ?
ਹਾਂ,
ਅਤੇ ਉਹਦਾ ਵੀ ਮੰਨ ਲਓ ਇਲਾਜ ਕਰਦੇ ਹਾਂ ਆਪਾਂ ਨਾ।
ਵੀਰੇ ਦਹਿਲਣ ਦਾ ਗੱਲ ਹੋਰ ਹੈ।
ਹਾਂਜੀ
ਦੇਖੋ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਸੱਪ ਤੋਂ ਦਹਿਲ ਕੇ ਮਰ ਗਿਆ, ਦਹਿਲ ਕੇ ਮਰੂ ਤਾਂ ਉਹਨੂੰ ਅਟੈਕ ਹੀ ਆਊਗਾ।
ਹਾਂਜੀ ਹਾਂਜੀ। ਹਾਂ, ਅਟੈਕ। ਹਾਂਜੀ ਹਾਂਜੀ ਹਾਂਜੀ
ਜਦੋਂ ਇੱਕ ਦਮ ਡਰੂਗਾ, ਅਟੈਕ ਆਊ ਬੰਦਾ। ਅਟੈਕ ਆਏ ਬੰਦੇ ਦੇ ਮੂੰਹ 'ਚੋਂ ਲਾਲ ਨਹੀਂ ਆਉਂਦੀ,
ਹਾਂਜੀ।
ਅਤੇ ਉਹਨੂੰ ਕੋਈ ਚੱਕਰ ਘਮੇਰ ਨਹੀਂ ਆਉਂਦਾ ਜਦੋਂ ਉਹ ਕਹੂਗਾ।
ਹਾਂਜੀ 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 ਹਾਂਜੀ।
ਜਦੋਂ ਬੰਦਾ ਆ ਕੇ ਕਹਿੰਦਾ ਵੀ ਮੈਨੂੰ ਤਾਂ ਚੱਕਰ ਆਉਂਦੇ ਨੇ ਅਤੇ ਮੂੰਹ ਦੇ ਵਿੱਚੋਂ ਨਾ ਲਾਲਾਂ ਆਉਂਦੀਆਂ ਨੇ, ਜਦੋਂ ਅਸੀਂ ਉਲਟੀ ਲਾਉਂਦੇ ਹਾਂ ਲਾਲਾਂ ਆਉਣ ਲੱਗ ਜਾਂਦੀਆਂ।
ਲਾਣਾ। ਹਾਂਜੀ ਹਾਂ। ਉਹ ਨਿਸ਼ਾਨੀ ਸੱਪ ਦੀ ਜੀ।
ਅਸੀਂ ਜਾਣੀ ਲਾਲਾਂ ਉਹਨੂੰ ਅਗਲੇ ਨੂੰ ਕਹਿ ਦਿੰਦੇ ਹਾਂ ਵੀ ਭਾਈ ਜੇ ਤਾਂ ਇਹ ਹਟ ਗਈਆਂ ਫਿਰ ਠੀਕ ਹੈ, ਨਹੀਂ ਨਾ ਜਮਾਤ ਆ ਸਾਰਾ ਕੁਛ ਅੰਦਰ ਆਪਣਾ।
ਅੱਛਾ, ਨਹੀਂ, ਅੱਛਾ ਅੱਛਾ, ਵੀ ਜਦੋਂ ਮੰਨ ਲਓ ਵੀ ਜੇ ਲਾਲਾਂ ਆਉਣ ਲੱਗ ਜਾਣ ਫਿਰ ਤਾਂ ਬੰਦਾ ਠੀਕ ਹੋ ਜਾਂਦਾ।
ਹਾਂ, ਫਿਰ ਨਹੀਂ, ਹਾਂ ਫਿਰ ਨਹੀਂ ਲਾਲਾਂ ਨਿਕਲ ਜਾਣ ਉਲਟੀਆਂ ਦੇ ਨਾਲ।
ਠੀਕ। ਨਿਕਲ ਜਾਣਾ। ਅੱਛਾ, ਜੇ ਨਾ ਲਾਲਾਂ ਨਿਕਲਣਾ ਫਿਰ?
ਨਹੀਂ, ਬਹੁਤ ਬੰਦੇ ਨੇ ਖਿੱਚ ਖਿੱਚ ਤੋੜਦਾ ਅਗਲਾ, ਨਿਕਲਦੀਆਂ ਨਹੀਂ ਹਨ, ਗਲ ਫਸ ਬੰਦ ਹੋ ਜਾਂਦਾ।
ਅੱਛਾ, ਇਹ ਕੰਮ ਹੋ ਜਾਂਦਾ ਵੀ ਲਾਲਾਂ ਬਣ ਜਾਂਦਾ ਅੰਦਰ, ਜੰਮ ਜਾਂਦੀਆਂ ਨੇ ਨੀ।
ਹਾਂ ਹਾਂ, ਫਿਰ ਉਹਨੂੰ ਕੀ ਸਮਝੇ ਵੀ ਉਹਨੂੰ ਕੀ ਹੋਇਆਗਾ, ਵੀ ਉਹ ਡਰ ਕੇ ਮਰਿਆ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਲਵੇ ਇਹੋ ਜਿਹੇ ਕੇਸ ਹੁੰਦੇ ਨੇ, ਸੱਪ ਸਾਨੂੰ ਨਹੀਂ ਪਤਾ ਵੀ ਅਗਲੇ 'ਤੇ ਕਿਹਾ ਜਿਹਾ ਲੜਿਆ ਹੁੰਦਾ, ਕਿਹਾ ਜਿਹਾ ਨਹੀਂ, ਅਤੇ ਪਰ ਸਾਡੇ ਤਾਂ ਤੰਗ ਤੋਂ ਤੰਗ ਬੰਦਾ ਆਉਂਦਾ।
ਹਾਂਜੀ। ਠੀਕ ਹੈ ਜੀ।
ਪਰ ਜਿਹੜਾ ਆਮ ਹੀ ਕਹਾਵਤ ਜਿਹੀ ਬਣੀ ਆ ਵੀ ਸੱਪ ਦੇ ਨਾਲ ਅਟੈਕ, ਬੰਦਾ ਉਹ ਦਹਿਲ ਕੇ ਮਰ ਜਾਂਦਾ। ਦਹਿਲ ਕੇ ਤਾਂ ਮਰ ਜੂਗਾ, ਬਿਲਕੁਲ ਮੰਨਦੇ ਆ ਵੀ ਦਹਿਲ ਕੇ ਮਰ ਸਕਦੇ ਨੇ, ਬਹੁਤ ਕਮਜ਼ੋਰਾ ਸਰੀਰ ਹੁੰਦਾ ਬੰਦੇ ਦਾ, ਵੀ ਜਾਣੀ ਅਟੈਕ ਆ ਸਕਦਾ।
ਹਾਂਜੀ ਹਾਂਜੀ।
ਅਟੈਕ ਤਾਂ ਇੱਕ ਆਪਣੇ ਇਹੋ ਜਿਹੀ ਚੀਜ਼ ਹੈ, ਸੁੱਕਮ ਸੁੱਕਾ ਰਹਿੰਦਾ ਸਰੀਰ ਸਾਰਾ।
ਹਾਂਜੀ ਹਾਂਜੀ।
ਜੇ ਹੁਣ ਬੰਦੇ ਨੂੰ ਉਲਟੀਆਂ ਲੱਗ ਕੇ ਗਲ ਬੰਦ ਹੋ ਕੇ ਫੇਰ ਮਰਿਆ ਹੋ, ਫਿਰ ਤਾਂ ਉਹ ਸੱਪ ਦੀ ਜ਼ਹਿਰ ਨੇ ਮਾਰਿਆ।
ਠੀਕ ਹੈ ਜੀ। ਤੁਹਾਨੂੰ ਹੁਣ ਮੰਨ ਲਓ ਕੈ ਪੀੜ੍ਹੀ ਹੋ ਗਈ ਜੀ ਆਪਣੀ ਇਹ ਸੱਪ ਦੇ ਡੰਗੇ ਦਾ ਇਲਾਜ ਕਰਦੇ ਨੇ?
ਮੇਰੇ ਊਂ ਤਾਂ ਸਾਡੀ ਤੀਜੀ ਹੋਈ, ਮੇਰੀ ਦੂਜੀ ਹੈ।
ਅੱਛਾ ਜੀ।
ਹੁਣ ਮੇਰਾ ਬੇਟਾ ਵੀ ਨਾਲ ਕਰਦਾ, ਮੇਰਾ ਭਤੀਜਾ ਵੀ ਨਾਲ ਕਰਦਾ ਇੱਕ।
ਠੀਕ ਹੈ ਜੀ।
ਹਾਂ, ਤੀਜੀ ਚੱਲ ਪਈ ਸਾਡੀ।
ਵੀ ਮੰਨ ਲਓ 24 ਘੰਟੇ ਤੁਸੀਂ ਇੱਥੇ ਹਾਜ਼ਰ ਰਹਿਣਾ ਜੀ, ਜਦੋਂ ਮਰਜ਼ੀ, ਚਾਹੇ ਬੰਦਾ ਅੱਧੀ ਰਾਤੋਂ ਤੁਹਾਨੂੰ ਰਿੰਗ ਮਾਰ ਦੇ।
ਹਾਜ਼ਰ ਆ ਵੀ ਜਦੋਂ ਬੰਦਾ ਸਾਡੇ ਘਰੇ ਆ ਗਿਆ, ਸਾਡੇ ਘਰੋਂ ਬਿਨਾਂ ਦਵਾਈ ਤੋਂ ਨਹੀਂ ਮੁੜਦਾ।
ਹਾਂਜੀ। ਠੀਕ ਹੈ ਜੀ।
ਦਵਾਈ ਅਸੀਂ ਉਹ ਜਿਹੜਾ ਗਲਬੰਦ ਵਾਲਾ ਉਹਨੂੰ ਵੀ ਦਿੰਦੇ ਹਾਂ, ਵੀ 5-4% ਬਚ ਵੀ ਰਹਿੰਦੇ ਨੇ ਉਹਨਾਂ 'ਚੋਂ।
ਠੀਕ ਹੈ ਜੀ। ਉਹ ਹਾਂਜੀ, ਉਹ ਕਿਸਮਤ ਅਗਲੇ ਦੀ ਹੈ ਨਾ ਜੀ।
ਹਾਂ, ਕਿਸਮਤ ਹੈ।
ਹਾਂਜੀ।
ਅਤੇ ਜਿਹੜੇ ਬੰਦੇ ਦੇ ਲੰਘ ਲੁੰਘ ਜੇ ਅੰਦਰ, ਨਹੀਂ ਤਾਂ ਲੰਘਦੀ ਨਹੀਂ, ਗਲ 'ਚ ਹੀ ਫਸੀ ਜਾਂਦੀ ਹੈ।
ਠੀਕ ਹੈ ਜੀ। ਹਾਂਜੀ ਹਾਂ ਹਾਂ।
ਅੱਛਾ, ਬਾਕੀ ਫਿਰ ਵੱਡੀ ਗੱਲ ਸਾਰਿਆਂ ਤੋਂ ਹੈ ਵੀ ਪਰਮਾਤਮਾ ਦੇ ਹੱਥ ਗੱਲ ਹੈ ਸਾਰੀ, ਵੀ ਜਿਹਨੂੰ ਪਰਮਾਤਮਾ ਨੇ ਰਹੇ ਮਰੇ ਪਏ ਵੀ ਠੀਕ ਹੋ ਜਾਂਦੇ ਅਤੇ ਚੰਗੇ ਭਲੇ ਵੀ ਗੁਜ਼ਰ ਜਾਂਦੇ ਨੇ ਫਿਰ।
ਕੁਦਰਤ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਅਤੇ ਜਿਹੜੀ ਇਹ ਤੁਸੀਂ ਸੇਵਾ ਕਰਦੇ ਹੋ ਜੀ ਲੋਕਾਂ ਦੀ, ਬਹੁਤ ਲੰਬਾ ਸਮਾਂ ਤੁਹਾਨੂੰ ਸੇਵਾ ਕਰਦੇ ਨੂੰ ਹੋ ਗਿਆ, ਇਹਦੇ ਵਾਸਤੇ ਤੁਹਾਡੀ ਫੀਸ ਵਗੈਰਾ ਕੋਈ?
ਹਾਂ, ਦੇਖੋ ਸਾਡੀ ਫੀਸ ਦਾ ਚਾਹੇ ਉਹਨੂੰ ਫੀਸ ਸਮਝ ਲਓ, ਚਾਹੇ ਕੋਈ ਦਵਾਈ ਦਾ ਖਰਚਾ।
ਹਾਂ ਹਾਂਜੀ।
ਹੁਣ ਦੇਖੋ ਅਸੀਂ ਪੱਸ ਲਾਉਂਦੇ ਹਾਂ ਜਿਹੜੇ, ਇਹ ਬਲੇਡ ਬਲੂਡ ਅਸੀਂ ਸਾਰੇ ਸਾਨੂੰ ਮੁੱਲ ਲਿਆਉਣੇ ਪੈਂਦੇ ਨੇ।
ਹਾਂਜੀ। ਮੁੱਲ ਲਿਆਉਣੇ ਪੈਂਦੇ ਨੇ।
ਹੁਣ ਮੁੱਲ ਪਹਿਲਾਂ ਬਜ਼ੁਰਗ ਲਾਉਂਦੇ ਤੇ ਅਸੀਂ ਵੀ ਲਾਏ ਨੇ 10, 12, 15 ਸਾਲ ਵਾਂਗੂ, ਅਤੇ ਉਹ ਜਾਣੀ ਸਾਡੇ ਉਸਤਰੇ ਕਰਾਏ ਹੁੰਦੇ ਕੱਚੇ ਜਿਹੇ ਲੋਹੇ ਦੇ, ਉਹਨੂੰ ਅਸੀਂ ਘਸਾਈ ਜਾਂਦੇ, ਘਸਾ ਕੇ ਲਾਉਂਦੇ ਅਗਲੇ ਦੇ, ਫਿਰ ਦੂਏ ਦੇ ਹੋਰ ਘਸਾਉਂਦੇ, ਉਹਨਾਂ ਨੂੰ ਉਬਾਲ ਕੇ ਰੱਖਦੇ ਅਤੇ ਉਹਨਾਂ ਨੂੰ ਜਰ ਜੁਰ ਜਿਹੀ ਵੀ ਪੈ ਜਾਂਦੀ ਸੀਗੀ, ਫਿਰ ਉਹ ਸਾਫ਼ ਕਰਨੇ।
ਹਾਂਜੀ ਹਾਂਜੀ। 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 ਠੀਕ ਹੈ ਜੀ। ਉਹ ਹਾਂਜੀ ਹਾਂਜੀ।
ਫਿਰ ਹੁਣ ਅਸੀਂ ਜਾਣੀ ਇਹ ਸਾਰਾ ਸਟੀਲ ਦਾ ਸਮਾਨ ਲੈ ਰੱਖਿਆ।
ਜਿਹੜਾ ਇੱਕ ਬਲੇਡ ਮੰਨ ਇੱਕ 'ਤੇ ਲੱਗ ਗਿਆ, ਉਹ ਦੂਜੇ 'ਤੇ ਨਹੀਂ ਵਰਤਦੇ ਜੀ।
ਨਾ, ਦੂਜੇ ਦੇ ਨਹੀਂ ਵਰਤਣਾ,
ਹਾਂ ਵੀ ਉਹਦੇ ਵਾਸਤੇ ਵੀ ਨਵੀਂ ਬਲੇਡ ਵਰਤ।
ਉਹ ਅੱਡ ਅੱਡ ਰੱਖ ਕੇ ਨਸ਼ਟ ਕਰ ਦੇਣਾ ਬਸ ਉਹ।
ਠੀਕ ਠੀਕ ਹੈ ਜੀ।
ਉਦੋਂ ਬਾਅਦ ਮੈਂ ਅਸੀਂ ਨੇ ਅਤੇ ਵੀ ਇੱਕ ਬੰਦੇ ਦੇ ਇੱਕ ਹੀ ਲਾਉਣਾ।
ਠੀਕ ਹੈ ਜੀ।
ਬਾਕੀ ਜਿਹੜੇ ਸਟੀਲ ਦੀਆਂ ਹੱਥੀਆਂ ਹੁੱਥੀਆਂ ਜਿਹੇ ਨੇ ਦੂਜੇ ਨੇ, ਇਹਨਾਂ ਨੂੰ ਉਬਾਲਦੇ ਹਾਂ, ਰੋਜ਼ ਉਬਾਲਦੇ ਹਾਂ ਅਤੇ ਸਪਿਰਟ ਨਾਲ ਅੱਗ ਲਾ ਕੇ ਵੀ ਉਹ ਕਰਦੇ ਹਾਂ।
ਹਾਂਜੀ ਹਾਂਜੀ। ਉਬਾਲਣਾ ਪੈਂਦਾ ਜੀ ਡੇਲੀ। ਠੀਕ ਹੈ ਜੀ। ਹਾਂਜੀ ਹਾਂਜੀ।
ਵੀ ਜਾਣੀ ਇਹਦੀ ਸਫਾਈ ਤਾਂ ਪੂਰੀ ਆ ਹੁਣ ਇਸ ਗੱਲ ਦੀ ਤਾਂ।
ਠੀਕ। ਵੈਦ ਜੀ ਕਹਿੰਦੇ ਨੇ ਵੀ ਅਸੀਂ ਕੋਈ ਵਾਧੂ ਪੈਸਾ ਨਹੀਂ ਲੈਂਦੇ, ਜਿੰਨਾ ਟ੍ਰੀਟਮੈਂਟ ਤੇ ਖਰਚਾ ਆਉਂਦਾ, ਜਿਵੇਂ ਬਲੇਡ ਲੈ ਕੇ ਆਉਣੇ ਨੇ, ਹਰੇਕ ਬੰਦੇ ਦੇ ਪੱਸ ਲਾਉਣ ਵਾਸਤੇ ਅਲੱਗਾ ਬਲੇਡ ਵਰਤਿਆ ਜਾਂਦਾ, ਸਾਰਾ ਜਿਹੜਾ ਪ੍ਰੋਸੀਜਰ ਆ, ਔਜ਼ਾਰ ਆ, ਉਹ ਵੱਖੋ ਵੱਖ ਵਰਤੇ ਜਾਂਦੇ ਨੇ। ਤੇ ਬਾਕੀ ਆ ਜਿਹੜੀ ਤੁਸੀਂ ਕਿਤਾਬ ਦੇਖ ਰਹੇ ਹੋ ਮੇਰੇ ਹੱਥ ਦੇ ਵਿੱਚ, ਇਹ ਕੋਈ ਬਹੀ ਨਹੀਂ ਵੀ ਆਪਾਂ ਫਲਾਨੇ ਤੋਂ ਫਲਾਨੇ ਪੈਸੇ ਲੈਣੇ ਨੇ, ਫਲਾਨੇ ਤੋਂ ਫਲਾਨੇ ਪੈਸੇ ਲੈਣੇ ਨੇ। ਨਾ ਮਰੀਜ਼ਾਂ ਦੀ ਲਿਸਟ ਹੈ, ਜਿਹੜੇ ਮਰੀਜ਼ਾਂ ਨੂੰ ਵੈਦ ਜੀ ਨੇ ਆਹ ਮਹੀਨੇ ਦੇ ਵਿੱਚ ਵਿੱਚ ਠੀਕ ਕੀਤਾ। ਆਹ ਰਜਿਸਟਰ ਦੀ ਡੇਟ ਦੇਖ ਲਓ, 10/7/2025। ਅੱਜ ਸਿਰਫ 10/8 ਹੋਈ ਹੈ। ਇੱਕ ਮਹੀਨੇ ਦੇ ਵਿੱਚ ਇਹ ਰਜਿਸਟਰ ਤਕਰੀਬਨ ਵੀ ਭਰ ਚੁੱਕਿਆ। ਅਜਿਹੇ ਹੋਰ ਰਜਿਸਟਰ ਨੇ ਜਿਹੜੇ ਵੈਦ ਜੀਆਂ ਕੋਲੇ ਭਰ ਕੇ ਰੱਖੇ ਪਏ ਨੇ। ਆਹ ਦੇਖੋ, ਹੁਣੇ ਹੁਣੇ ਤਕਰੀਬਨ ਸਾਡੇ ਬੈਠੇ ਬੈਠੇ ਤਿੰਨ ਚਾਰ ਮਰੀਜ਼ਾਂ ਦਾ ਵੈਦ ਜੀ ਨੇ ਇਲਾਜ ਕੀਤਾ। ਸਾਰਾ ਵੇਰਵਾ ਇਹ ਵੈਦ ਜੀ ਆਪਣੇ ਕੋਲ ਰੱਖਦੇ ਨੇ। ਤੇ ਬਾਕੀ ਆਹ ਵੱਖ-ਵੱਖ ਮਰੀਜ਼ਾਂ ਦੀਆਂ ਜਿਹੜੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ।
ਇਹ
ਪਹਿਲਾਂ ਆਪਦਾ ਨਾਮ ਦੱਸ ਦਿਓ ਤੇ ਪਿੰਡ ਦੱਸ ਦਿਓ।
ਮੇਰਾ ਨਾਮ ਨਿਰਭੈ ਸਿੰਘ ਜੀ, ਪਿੰਡ ਫਤਿਹਗੜ੍ਹ ਗੰਡੂਆਂ।
ਅੱਛਾ ਜੀ, ਕੈ ਦਿਨ ਹੋ ਗਏ ਪਹਿਲਾਂ ਤੁਹਾਡੇ ਸੱਪ ਲੜੇ ਸੀ?
ਮੇਰੇ ਜੀ 15 ਦਿਨ ਹੋ ਗਏ।
ਅੱਛਾ।
ਮਤਲਬ ਕਿ ਪਿਛਲੇ ਵੀਰਵਾਰ ਤੋਂ ਪਿਛਲੇ ਵੀਰਵਾਰ ਲੜਿਆ ਸੀਗਾ।
ਠੀਕ ਹੈ ਜੀ, ਠੀਕ ਹੈ। ਤੁਸੀਂ ਇਹਨਾਂ ਕੋਲ, ਵੈਦ ਜੀ ਕੋਲੇ ਆਏ ਸੀ?
ਹਾਂਜੀ।
ਠੀਕ ਹੈ ਜੀ।
ਰਾਤ ਨੂੰ ਲੜਿਆ ਸੀ ਜੀ 8:30 ਵਜੇ।
ਠੀਕ ਹੈ ਜੀ। ਤੇ ਕਿੰਨੇ ਵਜੇ ਉਰੇ ਪਹੁੰਚੇ?
ਉਰੇ ਅਸੀਂ 9:30, 9:45 ਆਏ ਸੀਗੇ ਜੀ।
ਅੱਛਾ, ਕਿੰਨੇ ਚਿਰ ਚ ਤੁਹਾਨੂੰ ਬਾਈ ਜੀ ਨੇ ਵੀ ਠੀਕ ਕਰਕੇ ਤੋਰਤਾ?
ਇਹਨਾਂ ਨੇ ਸਾਨੂੰ 2 ਕੁ ਘੰਟਿਆਂ ਜੀ।
ਅੱਛਾ, 2 ਘੰਟੇ 'ਚ ਜਮਾਂ ਠੀਕ ਹੋ ਗਏ?
ਜਮਾਂ ਠੀਕ।
ਉਦੋਂ ਬਾਅਦ ਤਾਂ ਨਹੀਂ ਫਿਰ ਆਉਣਾ ਪੈਂਦਾ?
ਨਾ, ਨਾ ਜੀ।
ਇੱਕ ਵਾਰੀ ਇਲਾਜ ਕਰਵਾ ਲਿਆ ਜਦੋਂ ਆਪਾਂ ਇਹਨਾਂ ਤੋਂ, ਮੁੜ ਕੇ ਤਾਂ ਨਹੀਂ ਆਉਣ ਦੀ ਲੋੜ?
ਨਾ, ਨਾ, ਦੁਬਾਰਾ ਨਹੀਂ ਆਉਣਾ ਪੈਂਦਾ ਜੀ।
ਠੀਕ ਹੈ। ਆਹ ਵੀਰ ਜੀ ਤੁਸੀਂ ਹੁਣ ਲੈ ਕੇ ਆਏ ਉਹਨਾਂ ਨੂੰ?
ਹਾਂਜੀ, ਇਹਨਾਂ ਨੂੰ ਅੱਜ ਲੈ ਕੇ ਆਏ।
ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਸੱਪ ਲੜੇ ਨੂੰ?
ਇਹਨਾਂ ਦੇ 2:30 ਕੁ ਵਜੇ ਲੜਿਆ ਸੀਗਾ ਜੀ।
ਅੱਛਾ, 2:30। ਇਹਨਾਂ ਨੂੰ ਟ੍ਰੀਟਮੈਂਟ ਦਿੱਤਾ ਹੁਣ?
ਹਾਂਜੀ।
ਵੈਦ ਜੀ ਨੇ?
ਹਾਂਜੀ।
ਇਹ ਕਿੰਨੇ ਚਿਰ ਚ ਵੀ ਤੁਹਾਨੂੰ ਸੁਭਾਵਨਾ ਵੀ ਠੀਕ ਹੋ ਜਾਣਗੇ?
ਇਹ ਬਾਅਦ ਅੱਧੇ ਘੰਟੇ ਤਾਈਂ ਸੈੱਟ ਹੋ ਜਾਣਗੇ।
ਇਹਨਾਂ ਦੇ ਪਾਸਾ ਬੰਨੇ ਨੇ, ਮੰਨ ਬੰਨ੍ਹ ਲਾਏ ਨੇ ਵੀ ਇਹ ਜਦ ਇਹਨਾਂ ਦੀ ਆਪਣਾ ਜ਼ਹਿਰ ਉਤਰ ਜੋ, ਉਦੋਂ ਬਾਅਦ ਖੁੱਲ੍ਹਦੇ ਹੁੰਦੇ ਆ?
ਨਹੀਂ, ਇਹ 2-3 ਘੰਟਿਆਂ ਬਾਅਦ ਖੋਲ੍ਹਣਗੇ ਜੀ। ਜਦੋਂ ਹੁਣ ਇੱਥੋਂ ਖੋਲ੍ਹ ਕੇ ਜੀ ਕਹਿਣਗੇ ਉੱਪਰ ਵੀ ਗੋਡੇ ਤੋਂ ਉੱਪਰ ਉਰੋਂ ਬੰਨ੍ਹੋ।
ਠੀਕ, ਠੀਕ ਹੈ।
ਜਦੋਂ ਇੱਥੇ ਬੰਨ੍ਹ ਲਏ ਜੀ, ਉਦੋਂ ਬਾਅਦ ਵੀ ਇਹ 3 ਘੰਟਿਆਂ ਬਾਅਦ ਇਹਦੇ ਤੇ ਸਰੋਂ ਆਹ ਘਿਓ ਲਾ ਕੇ ਜੀ ਦੇਸੀ, ਫਿਰ ਉਦੋਂ ਬਾਅਦ ਖੋਲ੍ਹਣੇ ਜਦੋਂ ਲੱਤ ਦਾ ਸੋਜਾ ਲਹਿਣ ਲੱਗ ਗਿਆ।
ਠੀਕ ਹੈ। ਠੀਕ ਹੈ। ਵੈਦ ਜੀ ਕੋਲੋਂ ਸੱਪ ਦੇ ਲੜੇ ਦਾ ਇਲਾਜ 24 ਘੰਟੇ ਜਦੋਂ ਮਰਜ਼ੀ ਆ ਕੇ ਕਰਵਾ ਸਕਦੇ ਹੋ। ਸੋ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿਸੇ ਵੀਰ ਦਾ, ਭਰਾ ਦਾ ਭਲਾ ਹੋ ਜੇ, ਤਾਂ ਜੋ ਉਸ ਵਿਅਕਤੀ ਦੀ ਵੈਦ ਜੀਆਂ ਕੋਲੇ ਆ ਕੇ ਜਾਨ ਬਚ ਸਕੇ। ਸੋ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।